ਅਰਸ਼ਦ ਮੰਜ਼ੂਰ ਜੀ ਦੀ ਲਿਖੀ ਹੋਈ ਇਹ ਮਸ਼ਹੂਰ ਗਜ਼ਲ। ਭੋਰਾ ਭੋਰਾ ਮਰਦੇ ਪਏ ਆਂ, ਜੀਵਨ ਪੂਰਾ ਕਰਦੇ ਪਏ ਆਂ। ਡਰ ਨਹੀਂ ਲੱਗਦਾ ਰੱਬ ਦੇ ਕੋਲੋਂ, ਡਰ ਨਹੀਂ ਲੱਗਦਾ ਰੱਬ ਦੇ ਕੋਲੋਂ, ਬੰਦਿਆਂ ਕੋਲੋਂ ਡਰਦੇ ਪਏ ਆਂ। ਦਿਲ ਦਰਿਆ ਵਿੱਚ ਸੱਧਰਾਂ ਡੁੱਬੀਆਂ, ਲਾਸ਼ਾਂ ਵਾਂਗੂੰ ਤਰਦੇ ਪਏ ਆਂ। ਸੋਚ ਦਾ ਬੱਦਲ ਕਾਲਾ ਚੜ੍ਹਿਆ, ਸੋਚ ਦਾ ਬੱਦਲ ਕਾਲਾ ਚੜ੍ਹਿਆ, ਅੱਥਰੂ ਬਣ ਕੇ ਵਰ੍ਹਦੇ ਪਏ ਆਂ। ਜੋ ਕਰਨਾ ਸੀ ਉਹ ਕਰ ਨਹੀਂ ਹੋਇਆ, ਜੋ ਕਰਨਾ ਸੀ ਉਹ ਕਰ ਨਹੀਂ ਹੋਇਆ, ਜੋ ਨਈਂ ਕਰਨਾ ਓਹ ਕਰਦੇ ਪਏ ਆਂ। ਅਰਸ਼ਦ ਹੁਣ ਤੇ ਇੱਕ ਇੱਕ ਕਰਕੇ, ਅਰਸ਼ਦ ਹੁਣ ਤੇ ਇੱਕ ਇੱਕ ਕਰਕੇ ਸਾਹ ਵੀ ਅਪਣੇ ਹਰਦੇ ਪਏ ਆਂ। ਡਰ ਨਹੀਂ ਲੱਗਦਾ ਰੱਬ ਦੇ ਕੋਲੋਂ, ਬੰਦਿਆਂ ਕੋਲੋਂ ਡਰਦੇ ਪਏ ਆਂ। ਡਰ ਨਹੀਂ ਲੱਗਦਾ ਰੱਬ ਦੇ ਕੋਲੋਂ, ਬੰਦਿਆਂ ਕੋਲੋਂ ਡਰਦੇ ਪਏ ਆਂ।